ਮੈਂ ਡਾਕਟਰ ਸਤਿੰਦਰ ਕੌਰ ਪੰਨੂ, ਇੰਚਾਰਜ ਪੰਨੂ ਨਰਸਿੰਗ ਹੋਮ, ਜੇਲ ਰੋਡ, ਗੁਰਦਾਸਪੁਰ। ਮੈਂ ਇਹ ਹਸਪੀਟਲ ਉੱਨੀ ਸੌ ਛਿਹੱਤਰ ਤੋਂ ਚਲਾ ਰਹੀ ਹਾਂ, ਜਿਹਦੇ ਵਿੱਚ ਮੈਂ ਗਾਇਨੀ ਤੇ ਔਬਸ ਦਾ ਕੰਮ ਕਰਦੀ ਸੀ ਮੇਨ, ਤੇ ਸਾਡੇ ਜਿਹੜੇ ਮਰੀਜ਼ ਸੀਗੇ, ਉਹਨਾਂ ਦੀ ਬੜੀ ਡਿਮਾਂਡ ਸੀ ਕਿ ਕੋਈ ਲੇਡੀ ਡਾਕਟਰ ਸਰਜਨ ਚਾਹੀਦੀ ਹੈ ਸਾਨੂੰ, ਤੇ ਮੈਨੂੰ ਅੰਮ੍ਰਿਤਸਰ ਭੇਜਣੇ ਪੈਂਦੇ ਸੀ ਮਰੀਜ਼ ਜਾਂ ਜਲੰਧਰ ਵਗੈਰਾ ਭੇਜਣੇ ਪੈਂਦੇ ਸੀ। ਤੇ ਹੁਣ ਮੈਂ ਗੁਰਦਾਸਪੁਰ ਵਾਸੀਆਂ ਲਈ, ਸਾਡੇ ਕੋਲ ਇੱਕ ਡਾਕਟਰ ਆਏ ਨੇ ਜਿਹੜੇ ਸਰਜਨ ਨੇ, ਲੇਡੀ ਡਾਕਟਰ ਨੇ, ਡਾਕਟਰ ਹਰਪ੍ਰੀਤ ਕੌਰ, ਜੋ ਕਿ ਐਮਬੀਬੀਐਸ ਤੇ ਐਮਐਸ ਜਨਰਲ ਸਰਜਰੀ ਨੇ। ਉਹਨਾਂ ਨੇ ਨਾਲ ਫੈਲੋਸ਼ਿਪ ਗੈਸਟ੍ਰੋ ਇੰਟੈਸਟਾਈਨਲ ਐਂਡੋ ਸਰਜਰੀ ਦੀ ਵੀ ਕੀਤੀ ਹੋਈ ਹੈ। ਉਹਨਾਂ ਦਾ ਬਹੁਤ ਅੱਠ ਦਸ ਸਾਲ ਦਾ ਐਕਸਪੀਰੀਅੰਸ ਹੈਗਾ। ਉਹਨਾਂ ਨੇ ਵੱਖਰੇ ਵੱਖਰੇ ਹਸਪਤਾਲਾਂ 'ਚ ਕੰਮ ਕੀਤਾ। ਦੋ ਹਜ਼ਾਰ ਤੇਰਾਂ-ਚੌਦਾਂ 'ਚ ਉਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਹਸਪੀਟਲ ਦਿੱਲੀ ਵਿੱਚ ਕੀਤਾ, ਗਵਰਨਮੈਂਟ ਹਸਪੀਟਲ ਸੀ ਉਹ, ਗਾਇਨੀ ਡਿਪਾਰਟਮੈਂਟ 'ਚ ਕੰਮ ਕੀਤਾ ਸੀ ਉਹਨਾਂ ਨੇ। ਚੌਦਾਂ ਉੱਨੀ ਦੇ ਵਿੱਚ ਉਹਨਾਂ ਨੇ ਚੌਦਾਂ ਤੋਂ ਉੱਨੀ ਤੱਕ ਮੈਡੀਕਲ ਅਫਸਰ ਸਿਵਲ ਹਸਪੀਟਲ ਗੁੜਗਾਉਂ 'ਚ ਕੀਤਾ, ਛੇ ਇਅਰ ਉਹ ਵੀ ਗਾਇਨੀ ਡਿਪਾਰਟਮੈਂਟ 'ਚ ਕੀਤਾ। ਉੱਨੀ ਤੋਂ ਲੈ ਕੇ ਬਾਈ ਤੱਕ ਉਹਨਾਂ ਨੇ S G T medical college and hospital 'ਚ as a laparoscopic surgeon three years ਕੀਤਾ। ਬਾਈ ਚੌਵੀ ਦੇ ਵਿੱਚ ਇੰਦਰਾ ਗਾਂਧੀ ਹਸਪੀਟਲ ਦਿੱਲੀ ਗਵਰਨਮੈਂਟ ਹਸਪੀਟਲ ਆ, ਉਹ ਵੀ ਦੋ ਇਅਰਸ ਕੀਤਾ ਐਜ਼ ਅ ਸਰਜਨ। ਦੋ ਹਜ਼ਾਰ ਚੌਵੀ ਤੋਂ ਪੱਚੀ ਵਿੱਚ ਉਹ ਗੁਰੂ ਗੋਬਿੰਦ ਸਿੰਘ ਹਸਪੀਟਲ ਦਿੱਲੀ ਤੋਂ ਉਹ ਹੁਣ ਆਏ ਨੇ, ਤੇ ਉਹਨਾਂ ਦਾ ਓਵਰਆਲ ਐਕਸਪੀਰੀਅੰਸ ਬਹੁਤ ਅੱਛਾ ਹੈਗਾ ਤੇ ਉਹ ਲੈਪਰੋਸਕੋਪਿਕ ਸਰਜਨ ਨੇ। ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗੀ ਕਿ ਵੀ ਜਿੱਦਾਂ ਲੇਡੀਜ਼ ਦੀ ਡਿਮਾਂਡ ਸੀ, ਸਾਡੇ ਗੁਰਦਾਸਪੁਰ ਜ਼ਿਲ੍ਹੇ 'ਚ ਕੋਈ ਵੀ ਅਹ, ਜਿਹੜੀ ਸਰਜਨ ਜਿਹੜੀ ਹੈਗੀ, ਖਾਸ ਕਰਕੇ ਲੈਪਰੋਸਕੋਪਿਕ ਸਰਜਨ ਕੋਈ ਨਹੀਂ ਹੈਗੀ। ਗਾਇਨੀ ਦੇ ਅਸੀਂ ਬਹੁਤ ਜ਼ਿਆਦਾ ਹੈਗੇ ਆ ਤੇ ਗਾਇਨੀ ਦੀ ਅਸੀਂ ਸਰਜਰੀ ਕਰਦੇ ਹਾਂ, but general surgeon as a lady doctor ਬੜੀ ਜ਼ਰੂਰਤ ਸੀਗੀ। ਸੋ ਮੈਂ ਇੱਥੇ ਡਾਕਟਰ ਸਾਡੇ ਕੋਲ ਜੁਆਇਨ ਕੀਤੇ ਨੇ, ਡਾਕਟਰ ਹਰਪ੍ਰੀਤ ਕੌਰ, ਜਿਨ੍ਹਾਂ ਦਾ ਬਹੁਤ ਜ਼ਿਆਦਾ ਐਕਸਪੀਰੀਅੰਸ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਉਹਨਾਂ ਦੇ ਕੋਲ ਚੈੱਕਅਪ ਕਰਾਓ ਤੇ ਆਪਣੇ ਜਿਹੜਾ ਹੈਗਾ ਵੱਧ ਤੋਂ ਵੱਧ ਫਾਇਦਾ ਉਠਾਓ, ਤਾਂ ਕਿ ਉਹ ਤੁਹਾਨੂੰ ਸਾਰਾ ਮਤਲਬ ਪ੍ਰੋਪਰ ਟ੍ਰੀਟਮੈਂਟ ਦੇ ਕੇ ਤੇ ਤੁਹਾਨੂੰ ਠੀਕ ਕਰ ਸਕਣ। ਇਹਦੇ ਪਹਿਲੇ ਮਹਿਲਾ ਸਰਜਨ ਇਹ ਨੇ। ਲੈਪਰੋਸਕੋਪਿਕ ਸਰਜਨ ਸਾਡੇ ਜ਼ਿਲ੍ਹੇ 'ਚ ਲੇਡੀ ਡਾਕਟਰ ਕੋਈ ਵੀ ਨਹੀਂ ਹੈਗੀ। She is the first lady doctor who is joining here. ਹਾਂਜੀ, who is joining here, ਕਿਉਂਕਿ ਕਈ ਸਰਜਰੀਆਂ ਸਾਡੀਆਂ ਗਾਇਨੀ ਦੀਆਂ ਵੀ ਜਿਹੜੀਆਂ ਹੈਗੀਆਂ ਨੇ ਨਾ, ਅਹ ਜਿੱਦਾਂ ਐਕਟੋਪਿਕ ਪ੍ਰੈਗਨੈਂਸੀ ਹੈਗੀ ਆ, ਤੇ ਇਹਦੇ 'ਚ ਕੱਟ ਬਹੁਤ ਛੋਟਾ ਹੁੰਦਾ ਤੇ ਰਿਕਵਰੀ ਬੜੀ ਕੁਇਕ ਹੁੰਦੀ ਹੈ। ਜਿਹੜੇ ਅਸੀਂ ਸਾਰੇ ਓਪਨ ਸਰਜਰੀ ਕਰਦੇ ਆ, ਉਹਦੇ 'ਚ that is time consuming ਤੇ ਉਹਦੇ 'ਚ ਹੀਲਿੰਗ ਜਿਹੜੀ ਹੈਗੀ ਡਿਲੇ ਹੋ ਜਾਂਦੀ ਹੈ, ਤੇ ਇਹਦੇ 'ਚ ਰਿਕਵਰੀ ਵੀ ਕੁਇਕ ਹੁੰਦੀ ਹੈ ਤੇ ਨਾਲੇ ਸਕਾਰ ਘੱਟ ਬਣਦਾ। ਜਿੱਦਾਂ ਅਨਮੈਰਿਡ ਲੜਕੀ ਆ, ਉਹਦੇ ਅਸੀਂ ਕੋਈ ਰਸੌਲੀ ਕੱਢਣੀ ਆ ਅੰਡੇਦਾਨੀ ਦੀ ਜਾਂ ਕੁਝ ਵੀ ਕੱਢਣਾ, ਤੇ ਉਹਦੇ ਵਿੱਚ ਜਿਹੜਾ ਹੈਗਾ ਲੈਪਰੋਸਕੋਪਿਕ ਸਰਜਨ ਦਾ ਬਹੁਤ ਵੱਡਾ ਰੋਲ ਹੈ।
ਸਕਾਰਲੈਸ ਸਰਜਰੀ ਹੁੰਦੀ ਹੈ, ਕਿਉਂਕਿ ਮੈਰਿਜ ਪੁਆਇੰਟ ਆਫ View ਨਾਲ ਅਗਲਾ ਕਹਿੰਦਾ, ਲਓ ਜੀ, ਇਹਨੇ ਤਾਂ ਪਹਿਲੇ ਹੀ ਆਪਰੇਸ਼ਨ ਕਰਾਇਆ, ਤੇ ਇਹਦੇ ਵਿੱਚ ਉਹਦਾ ਬਹੁਤ ਫਾਇਦਾ ਹੈਗਾ।
ਹਾਂਜੀ, ਸਤਿ ਸ਼੍ਰੀ ਅਕਾਲ। ਅ, ਮੇਰਾ ਨਾਮ ਡਾਕਟਰ ਹਰਪ੍ਰੀਤ ਕੌਰ ਅ, ਹਰਪ੍ਰੀਤ ਕੌਰ ਹੈ। ਮੈਂ M B B S, M S general and laparoscopic surgeon ਹਾਂ ਔਰ ਮੈਂ ਫੈਲੋਸ਼ਿਪ ਕੀਤੀ ਹੋਈ ਹੈ ਗੈਸਟ੍ਰੋ ਇੰਟੈਸਟੀਨਲ ਐਂਡੋ ਸਰਜਰੀ ਵਿੱਚ। ਤੇ ਅਸੀਂ ਮੈਂ ਹੁਣ ਦਸ ਸਾਲ ਤੋਂ ਦਸ ਤੋਂ ਬਾਰਾਂ ਸਾਲ ਮੈਂ ਦਿੱਲੀ ਵਿੱਚ ਕੰਮ ਕਰਨ ਤੋਂ ਬਾਅਦ ਅ, ਗੁਰਦਾਸਪੁਰ ਵਿੱਚ ਆਈ ਹਾਂ, ਜਿਹੜਾ ਮੇਰਾ ਆਪਣਾ ਸ਼ਹਿਰ ਹੈ। ਤੇ ਅਸੀਂ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਇੰਨਾ ਸਭ ਕੁਝ ਸਿੱਖਣ ਤੋਂ ਬਾਅਦ ਆਪਣੇ ਸ਼ਹਿਰ ਵਿੱਚ ਇਹ ਸੇਵਾਵਾਂ ਦੇਣ ਵਾਸਤੇ ਆਈ ਹਾਂ। ਤੇ ਅਸੀਂ ਡਾਕਟਰ ਡਾਕਟਰ ਪੰਨੂ ਮੈਡਮ ਜੋ ਹੈ, ਉਹਨਾਂ ਦੇ ਪੰਨੂ ਨਰਸਿੰਗ ਹੋਮ ਐਂਡ ਹਸਪੀਟਲ ਵਿੱਚ ਅਸੀਂ ਪੂਰਾ ਫੁੱਲ ਫਲੈਜ ਸਰਜੀਕਲ ਯੂਨਿਟ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਸਾਡਾ ਮੇਨ ਮੋਟਿਵ ਹੈ ਮਿਨੀਮਲ ਇਨਵੇਸਿਵ ਸਰਜਰੀ। ਮਤਲਬ ਜੇ ਮਿਨੀਮਲ ਇਨਵੇਸਿਵ ਸਰਜਰੀ ਕਿ ਜਿਹੜੀ ਸਰਜਰੀ ਤੁਸੀਂ ਉਹ ਕੋਈ ਵੀ ਵੱਡੀ ਜਾਂ ਛੋਟੀ ਸਰਜਰੀ ਜਿਹਦੇ 'ਚ ਬਹੁਤ ਘੱਟ ਪੇਸ਼ੈਂਟ ਨੂੰ ਬਹੁਤ ਘੱਟ, ਸਮਝ ਲਓ, ਚੀਰ ਕੱਟ ਕਰ ਕਰਨਾ ਪਵੇ ਔਰ ਲੈਪਰੋਸਕੋਪਿਕ ਤਰੀਕੇ ਨਾਲ ਕੀਤੀ ਜਾਏ। ਉਹਦੇ ਵਿੱਚ ਮਿਨੀਮਲ ਇਨਵੇਸਿਵ ਵਿੱਚ ਅਸੀਂ ਲੈ ਕੇ ਆ ਰਹੇ ਹਾਂ ਲੈਪਰੋਸਕੋਪਿਕ ਸਰਜਰੀਜ਼, ਅਸੀਂ ਲੈ ਕੇ ਆ ਰਹੇ ਹਾਂ ਲੇਜ਼ਰ ਸਰਜਰੀਜ਼, ਸਟੈਪਲਰ ਸਰਜਰੀਜ਼ ਤੇ ਨਾਲ ਓਪਨ ਸਰਜਰੀਜ਼ ਤੇ ਅਸੀਂ ਕਰ- ਕਰਾਂਗੇ ਹੀ। ਪਲੱਸ ਇਹਦੇ ਵਿੱਚ ਅਸੀਂ ਲੈਪਰੋਸਕੋਪਿਕ ਸਰਜਰੀਜ਼ ਅਸੀਂ lap cholecystectomy, lap appendectomy, lap ovarian cystectomy ਜਾਂ ਫਿਰ laparoscopic liver abscess drainage, laparoscopic hysterectomy, ਇਹ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਨੇ, ਜਾਂ ਲੈਪਰੋਸਕੋਪਿਕ ਹਰਨੀਆ ਦਾ, ਜਿਸ ਸਰੀਰ ਵਿੱਚ ਕਿਤੇ ਵੀ ਹਰਨੀਆ ਹੋਣ, ਜਿਵੇਂ ਅੰਬਲਾਈਕਲ ਹਰਨੀਆ ਹੋ ਗਿਆ, ਉਹਦੇ ਵਾਸਤੇ ਆਈਪੋਮ ਆਪਰੇਸ਼ਨਸ ਬੋਲਦੇ ਆ ਜਾਂ ਆਈਪੋਮ ਪਲੱਸ ਆਪਰੇਸ਼ਨਸ ਬੋਲਦੇ ਆ, ਉਹ ਸਾਰੇ ਦੂਰਬੀਨ ਰਾਹੀਂ ਆਪਰੇਸ਼ਨਸ ਜਿਹੜੇ ਆ ਅ, ਇੱਥੇ ਲੈ ਕੇ ਆ ਰਹੇ ਆ। ਪਲੱਸ ਉਸ ਤੋਂ ਇਲਾਵਾ ਅਸੀਂ ਜਿਵੇਂ ਮੈਂ ਲੇਜ਼ਰ ਪ੍ਰੋਕਟੋਲੋਜੀ ਵਿੱਚ ਵੀ ਅ, ਆਪਣੇ ਕੋਰਸਿਸ ਕੀਤੇ ਹੋਏ ਆ ਤੇ ਲੇਜ਼ਰ ਪ੍ਰੋਕਟੋਲੋਜੀ 'ਚ ਅਸੀਂ ਲੇਟੈਸਟ ਜਿਹੜੇ ਇਨਸਟਰੂਮੈਂਟਸ ਨੇ, ਜਿਵੇਂ ਸਟੈਪਲਰਸ ਹੋ ਗਏ, ਵੀ ਜਿਹਦੇ ਵਿੱਚ ਬਹੁਤ ਘੱਟ ਚੀਰ ਫਾੜ ਕਰਨਾ ਪਏ, ਉਹ stapler hemorrhoidectomy, laser pilonidal sinus, laser fissure treatment, laser fistula treatment, ਉਹ ਸਾਰਾ ਟ੍ਰੀਟਮੈਂਟ ਅਸੀਂ ਇੱਥੇ ਲੈ ਕੇ ਆ ਰਹੇ ਹਾਂ। ਪਲੱਸ ਜਿਵੇਂ ਕਿਸੇ ਵੀ ਤਰ੍ਹਾਂ ਦੀ ਥਾਇਰਾਇਡ ਦੀ ਕੋਈ ਸਿਸਟ ਹੋਏ ਜਾਂ ਫਿਰ ਅ, ਔਰਤਾਂ ਦੀ ਛਾਤੀ ਵਿੱਚ ਕਿਸੇ ਤਰ੍ਹਾਂ ਦਾ ਕੋਈ ਗਾਂਠ ਹੋਏ, ਉਹ ਸਾਰੇ ਛੋਟੇ ਤੋਂ ਛੋਟਾ ਜਾਂ ਵੱਡਾ ਆਪਰੇਸ਼ਨ ਵੀ ਅਸੀਂ ਅ, ਇਸ ਹਸਪੀਟਲ ਵਿੱਚ ਲੈ ਕੇ ਆ ਰਹੇ ਹਾਂ। ਤੇ ਬਾਕੀ ਜਿਸ ਤਰ੍ਹਾਂ ਕਿ ਦੇ ਵੀ ਤੁਸੀਂ ਸਰਜਰੀ, ਸਰੀਰ ਵਿੱਚ ਕਿਸੇ ਵੀ ਤਰ੍ਹਾਂ ਦੀ ਗੱਠ ਹੋਏ, ਅ, ਕਿ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਹੋਏ ਜਾਂ ਫੇਸ ਤੇ ਹੋਏ ਜਾਂ ਹੈੱਡ ਤੇ ਹੋਏ ਜਾਂ ਬਾਹਾਂ ਲੱਤਾਂ ਵਿੱਚ ਹੋਣ, ਉਹ ਸਭ ਦਾ ਟ੍ਰੀਟਮੈਂਟ ਅਸੀਂ ਇੱਥੇ ਕਰ ਰਹੇ ਹਾਂ। ਫਿਰ ਵੈਰੀਕੋਜ਼ ਵੇਨਸ ਵਾਸਤੇ ਅਸੀਂ ਮਸ਼ੀਨਸ ਆਰਡਰ ਕਰ ਰਹੇ ਹਾਂ। ਵੈਰੀਕੋਜ਼ ਮਸ਼ੀਨ ਵਾਸਤੇ ਜਿਵੇਂ ਲੇਜ਼ਰ ਟ੍ਰੀਟਮੈਂਟ ਹੁੰਦਾ ਹੈ ਵੈਰੀਕੋਜ਼ ਵੇਨਸ ਦਾ, ਤੇ ਉਹਨੂੰ ਕੰਜ਼ਰਵੇਟਿਵ ਕਰਨਾ ਜਾਂ ਸਰਜੀਕਲ ਕਰਨਾ, ਪੇਸ਼ੈਂਟ ਦੇ ਗ੍ਰੇਡ ਦੇ ਹਿਸਾਬ ਨਾਲ ਅਸੀਂ ਉਹ ਵੀ ਅੰਡਰ ਵਨ ਰੂਫ ਸਟਾਰਟ ਕਰ ਰਹੇ ਹਾਂ ਇੱਥੇ ਆਪਣੇ ਪੰਨੂ surgical nursing home and surgical centre 'ਚ।